ਹੜ੍ਹਾਂ ਦੀ ਮਾਰ ਝੱਲ ਰਹੇ ਪਰਿਵਾਰਾਂ ਦੀ ਮਦਦ ਲਈ ਮਸੀਹ ਭਾਈਚਾਰਾ ਅੱਗੇ ਆਇਆ। ਮਸੀਹ ਭਾਈਚਾਰੇ ਵੱਲੋਂ ਪ੍ਰਧਾਨ ਸਿਕੰਦਰ ਡੈਨੀਅਲ, ਪਾਸਟਰ ਰਣਜੀਤ ਔਲਖ, ਪਾਸਟਰ ਸਤਨਾਮ ਦੀ ਅਗਵਾਈ ਹੇਠ ਹਲਕਾ ਰਾਜਾਸਾਂਸੀ ਦੇ ਵੱਖ-ਵੱਖ ਪਿੰਡਾਂ ਵਿੱਚ ਲੋਕਾਂ ਨੂੰ ਰਾਸ਼ਨ, ਪਾਣੀ, ਦਵਾਈਆਂ ਅਤੇ ਹੋਰ ਜ਼ਰੂਰਤ ਦਾ ਸਮਾਨ ਵੰਡਿਆ ਗਿਆ। ਉਹਨਾਂ ਕਿਹਾ ਕਿ ਇਸ ਹੜ੍ਹਾਂ ਦੀ ਆਫਤ ਕਾਰਨ ਪਿੰਡਾਂ ਦੇ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ ਤੇ ਕਿਸਾਨਾਂ ਦੀਆਂ ਫਸਲਾਂ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਹਨ। ਪਾਣੀ ਦੀ ਮਾਰ ਝੱਲ ਰਹੇ ਇਹਨਾਂ ਪਿੰਡਾਂ ਵਿੱਚ ਲੋਕਾਂ ਦੇ ਘਰਾਂ ਵਿੱਚ ਖਾਣ ਪੀਣ ਦੀਆਂ ਚੀਜ਼ਾਂ, ਵਸਤੂਆਂ ਖਤਮ ਹੋ ਚੁੱਕੀਆਂ ਹਨ। ਉਹਨਾਂ ਵਸਤੂਆਂ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਸਿਕੰਦਰ ਡੈਨੀਅਲ ਨੇ ਕਿਹਾ ਕਿ ਕ੍ਰਿਸਚਨ ਭਾਈਚਾਰੇ ਵੱਲੋਂ ਇਹਨਾਂ ਪਿੰਡਾਂ ਦੇ ਵਿੱਚ ਜਲਦ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਲੋਕਾਂ ਨੂੰ ਦਵਾਈਆਂ ਅਤੇ ਹਰ ਤਰ੍ਹਾਂ ਦੇ ਮੈਡੀਕਲ ਸਹੂਲਤਾਂ ਫ੍ਰੀ ਦਿੱਤੀਆਂ ਜਾਣਗੀਆਂ। ਇਸ ਮੌਕੇ ਸਿਕੰਦਰ ਡੈਨੀਅਲ, ਪਾਸਟਰ ਰਣਜੀਤ ਔਲਖ, ਪਾਸਟਰ ਸਤਨਾਮ, ਸਿਸਟਰ ਪ੍ਰਵੇਸ਼, ਅਸ਼ੋਕ ਠੇਕੇਦਾਰ ਕਾਲੀ ਪੱਟੀ ਸਮੇਤ ਕਈ ਹੋਰ ਮਸੀਹ ਭਾਈਚਾਰੇ ਦੇ ਆਗੂ ਵੀ ਹਾਜ਼ਰ ਸਨ।
ਹਾਂਜੀ ਪਾਸਟਰ ਜੀ, ਅੱਜ ਤੁਸੀਂ ਨੇਪਾਲ ਪਿੰਡ ਪੁੱਜੇ ਜੋ ਤੇ ਕੀ ਕੀ ਲੋਕਾਂ ਦੀ ਹੈਲਪ ਕਰ ਰਹੇ ਤੇ ਕਿੱਦਾਂ ਇੱਥੇ ਆਉਣ ਤੇ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ?
ਮੇਰਾ ਨਾਮ ਪਾਸਟਰ ਸਤਨਾਮ ਚੁਗਾਵਾਂ ਹੈ ਔਰ ਹਲਕਾ ਰਾਜਾਸਾਂਸੀ, ਔਰ ਸਾਡੇ ਨਾਲ ਸਿਕੰਦਰ ਦਾਨੀਅਲ ਪ੍ਰਧਾਨ ਜਿਹੜੇ ਚੁਗਾਵਾਂ ਦੇ ਵਿੱਚ ਨੇ, ਉਹ ਆਪਣੀ ਸੰਸਥਾ ਸਮੇਤ ਇਹ ਪਿੰਡ ਨੇਪਾਲ ਵਿੱਚ ਪਹੁੰਚੇ ਆ ਔਰ ਇਹ ਦੇਖਿਆ ਕਿ ਹਾਲਾਤ ਜਿਹੜੇ ਬਹੁਤ ਗੰਭੀਰ ਆ। ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਡੁੱਬੀਆਂ ਪਈਆਂ ਨੇ, ਲੋਕਾਂ ਦੇ ਘਰ ਢੱਠੇ ਪਏ ਨੇ ਔਰ ਕਈ ਕਾਫੀ ਜਿਹੜਾ ਨੁਕਸਾਨ ਆ ਯਾਨੀ ਕਿ ਹੋਇਆ ਹੈ। ਅਸੀਂ ਇਹ ਸਾਰੇ ਰਲ ਕੇ ਇੱਕ ਇੱਥੇ ਲੈ ਕੇ ਆਏ ਆ ਕੱਚਾ ਰਾਸ਼ਨ ਔਰ ਯਾਨੀ ਕਿ ਜਿੱਦਾਂ ਬ੍ਰੈਡ ਹੋਣ, ਬਿਸਕੁਟ ਹੋਣ ਔਰ ਚਾਵਲ ਹੋਣ, ਲੋਕਾਂ ਨੂੰ ਮੁਹੱਈਆ ਕਰਨ ਵਾਸਤੇ ਇਹ ਪਰੇਸ਼ਾਨੀ ਦੇ ਵੇਲੇ, ਦੁੱਖ ਦੀ ਘੜੀ ਦੇ ਵਿੱਚ ਜਿੰਨੀ ਸਾਡੇ ਕੋਲ ਹੋ ਸਕੇ ਅਸੀਂ ਹੈਲਪ ਕਰਦੇ ਪਏ ਹਾਂ। ਆਉਣ ਵਾਲੇ ਸਮੇਂ ਵਿੱਚ ਵੀ ਹੋਰ ਵੀ ਹੈਲਪ ਅਸੀਂ ਕਰ ਸਕਦੇ ਹਾਂ।
ਕੀ ਸੰਦੇਸ਼ ਦੇਣਾ ਚਾਹੋਗੇ ਵੱਖ-ਵੱਖ ਸੰਸਥਾਵਾਂ ਨੂੰ ਵੀ ਇੱਥੇ ਪਿੰਡਾਂ 'ਚ ਆਣ ਕੇ ਲੋਕਾਂ ਦੀ ਕੀ ਹੈਲਪ ਕਰਨ?
ਅਸੀਂ ਸਾਰੀਆਂ ਸੰਸਥਾਵਾਂ ਨੂੰ ਇਹ ਉਪਦੇਸ਼ ਦਿੰਦੇ ਹਾਂ ਕਿ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਪਣੀਆਂ ਸੰਸਥਾ ਸਮੇਤ ਯਾਨੀ ਕਿ ਰਾਸ਼ਨ ਲੈ ਕੇ ਜਾਂ ਹੋਰ ਕਈ ਸਮਾਨ ਲੈ ਕੇ, ਜਿੱਥੇ ਘਰ ਜਿਹੜੇ ਆ ਪਾਣੀ 'ਚ ਡੁੱਬੇ ਪਏ ਨੇ ਜਾਂ ਮਤਲਬ ਕਿ ਮਕਾਨ ਢਹਿੰਦੇ ਪਏ ਨੇ ਜਾਂ ਬੜੀ ਗੰਭੀਰ ਹਾਲਤ ਦੇ ਵਿੱਚ ਹੈਗੇ ਨੇ, ਤੇ ਉਹਨਾਂ ਦੀ ਫੁੱਲ ਤੋਂ ਫੁੱਲ ਜਿਹੜੀ ਮਦਦ ਆ ਯਾਨੀ ਕਿ ਉਹ ਕੀਤੀ ਜਾਏ।
ਹਾਂਜੀ, ਸਟਾਰਟ ਭਾਜੀ। ਹਾਂਜੀ ਭਾਜੀ, ਅੱਜ ਪਿੰਡ ਨੇਪਾਲ ਪੁੱਜੇ ਜੋ ਤੇ ਕੀ ਕਿੱਦਾਂ ਦੇ ਹਾਲਾਤ ਆ ਤੇ ਕੀ ਕੀ ਇੱਥੇ ਸਹੂਲਤਾਂ ਲੈ ਕੇ ਪਹੁੰਚੇ ਜੋ, ਕੀ ਕੀ ਲੋਕਾਂ
ਸਾਰਿਆਂ ਨੂੰ ਜੈ ਮਸੀਹ ਦੀ ਜੀ। ਮੇਰਾ ਨਾਮ ਸਿਕੰਦਰ ਦਾਨੀਅਲ ਔਰ ਮੈਂ ਮਸੀਹੀ ਆਗੂ ਹਾਂ ਰਾਜਾਸਾਂਸੀ ਹਲਕੇ ਦਾ। ਤੇ ਅੱਜ ਮੇਰੇ ਨਾਲ ਇਸ ਪਿੰਡ ਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਆ, ਕਾਫੀ ਦਿਨਾਂ ਦਾ ਪਾਣੀ ਪਹਿਲਾਂ ਜ਼ਿਆਦਾ ਸੀ, ਥੋੜ੍ਹਾ ਥੋੜ੍ਹਾ ਫਰਕ ਪੈਂਦਾ ਪਿਆ, ਤੇ ਅੱਜ ਮੈਂ ਆਪਣੀ ਟੀਮ ਦੇ ਨਾਲ ਆਇਆ। ਮੇਰੀ ਟੀਮ ਦੇ ਵਿੱਚ ਪਾਸਟਰ ਰਣਜੀਤ ਔਲਖ ਜੀ, ਪਾਸਟਰ ਸਤਨਾਮ ਜੀ ਔਰ ਮਿਸ਼ਨ ਹੈਲਥ ਫਾਊਂਡੇਸ਼ਨ ਤੋਂ ਚੇਅਰਮੈਨ ਸਾਹਿਬ ਸਾਡੇ ਨਾਲ ਨੇ ਪਵਨ ਜੀ। ਔਰ ਅਸੀਂ ਮਿਲ ਕੇ ਇਸ ਪਿੰਡ ਦੇ ਵਿੱਚ ਰੈਸਕਿਊ ਵੀ ਕਰਦੇ ਪਏ ਹਾਂ, ਸੁੱਕਾ ਰਾਸ਼ਨ ਵੀ ਲੈ ਕੇ ਆਏ ਹਾਂ, ਬਣਿਆ ਰਾਸ਼ਨ ਵੀ ਲੈ ਕੇ ਆਏ ਹਾਂ। ਜਿਵੇਂ ਦੀ ਕਿਸੇ ਦੀ ਜ਼ਰੂਰਤ ਆ, ਕੋਸ਼ਿਸ਼ ਕਰਦੇ ਪਏ ਹਾਂ ਕਿ ਉਹਨੂੰ ਪੂਰਾ ਕਰੀਏ।
ਕੀ ਤੁਹਾਡੇ ਅੱਗੇ ਆਉਣ ਵਾਲੇ ਦਿਨਾਂ 'ਚ ਕੀ ਤੁਹਾਡੀਆਂ ਪਲੈਨਿੰਗਾਂ ਹੋਣਗੀਆਂ? ਇਹਨਾਂ ਇਲਾਕੇ ਦੇ ਵਾਸਤੇ ਕੀ ਹੋਊਗਾ ਵੀ ਤੁਸੀਂ ਕੀ ਸਹਾਇਤਾ ਕਰੋਗੇ?
ਸਾਡੀ ਸਹਾਇਤਾ ਚੱਲਦੀ ਰਹੇਗੀ ਜੀ। ਹਾਲੀ ਰਾਸ਼ਨ ਦੀ ਆ, ਇਸ ਤੋਂ ਬਾਅਦ ਜਦੋਂ ਪਾਣੀ ਥੋੜ੍ਹਾ ਘਟਦਾ ਆ ਤੇ ਫਿਰ ਦਵਾਈਆਂ ਦੀ ਵੀ ਕਰਾਂਗੇ, ਮੈਡੀਕਲ ਕੈਂਪ ਵੀ ਇੱਥੇ ਲਾਵਾਂਗੇ ਤੇ ਹਰ ਸਹੂਲਤ ਦੇਣ ਦੀ ਕੋਸ਼ਿਸ਼ ਕਰਾਂਗੇ ਅਸੀਂ।
ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਲੋਕ ਸੰਸਥਾਵਾਂ ਨੂੰ ਵੀ ਇੱਥੇ ਕੀ ਕਰਨਾ ਚਾਹੀਦਾ?
ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਜੀ, ਜ਼ਰੂਰਤਮੰਦ ਲੋਕ ਨੇ, ਮਾਝੇ ਦੇ ਲੋਕ ਜਿਹੜੇ ਆ, ਇਹ ਜਿੰਦਾ ਦਿਲ ਲੋਕ ਨੇ। ਇਹਨਾਂ ਨੇ ਲੋਕਾਂ ਦੀ ਹਮੇਸ਼ਾ ਮਦਦ ਕੀਤੀ ਆ। ਅੱਜ ਜੇ ਇਹਨਾਂ ਨੂੰ ਥੋੜ੍ਹੀ ਬਹੁਤੀ ਆ ਮੁਸ਼ਕਲ ਪਈ ਆ ਨਾ, ਇਸ ਸਮੇਂ ਦੇ ਵਿੱਚ ਇਹਨਾਂ ਦੇ ਨਾਲ ਖਲੋਣ ਦੀ ਲੋੜ ਆ। ਸੋ ਮੈਂ ਇਹ ਅਪੀਲ ਕਰਦਾ ਆ ਕਿ ਜਿੰਨੀਆਂ ਵੀ ਸੰਸਥਾਵਾਂ ਨੇ, ਉਹ ਆਉਣ, ਵੇਖਣ ਆਣ ਕੇ ਤੇ ਇਹਨਾਂ ਦੀ ਜਿਵੇਂ ਦੀ ਵੀ ਹੈਲਪ ਕਰ ਸਕਦੇ ਆ, ਆਣ ਕੇ ਕਰਨ।